ਹੈਲੋ।
ਹਾਂਜੀ ਹਾਂਜੀ।
ਨਾ ਨਾ, ਖੁੱਲਾ ਰਹਿਣ ਦਿਓ।
ਕੇ ਬੇਨਤੀ ਕਰਨ ਲੱਗਾ ਜੀ, ਮੈਨੂੰ ਤਾਂ ਮੇਰੇ ਸਵਾਲਾਂ ਦੇ ਜਵਾਬ ਦਿਓ, ਮੈਂ ਹੋਰ ਕੁਝ ਨਹੀਂ ਚਾਹੁੰਦਾ। ਸਵਾਲਾਂ ਦੇ ਜਵਾਬ ਤਾਂ ਉਹੀ ਦਊ ਜੀ ਜਿਹਦੇ ਕੋਲ ਫੋਨ ਆ। ਮੇਰਾ ਨਾਮ ਪ੍ਰਦੀਪ ਕੁਮਾਰ ਜੀ।
ਪ੍ਰਦੀਪ ਕੁਮਾਰ ਜੀ, ਜਿਹੜੇ ਇੱਕ ਇਸ ਟਾਈਮ ਤੁਸੀਂ ਆਪਾਂ ਇੱਕ
ਇਹ ਸੰਜੀਵ ਕੁਮਾਰ ਜੀ ਇਹਨਾਂ ਦਾ ਨਾਮ, ਮੇਰਾ ਵੱਡਾ ਭਰਾ ਹੈ ਜੀ।
ਜਿਹਨੇ ਡੈਥ ਹੋ ਚੁੱਕੀ ਇਹਨਾਂ ਦੀ?
ਹਾਂਜੀ, ਇਹਨਾਂ ਦੀ ਡੈਥ ਹੋਈ ਜੀ।
ਅੱਛਾ, ਕੀ ਕਾਰਨ ਕੀ ਆ?
ਕਾਰਨ ਇਹਦਾ ਇਹ ਬਣਿਆ, ਐਤਵਾਰ ਨੂੰ ਪੁਲਿਸ ਵਾਲੇ ਇਹਨੂੰ ਇੱਥੋਂ ਫੜ ਕੇ ਲੈ ਕੇ ਜਾਂਦੇ ਆ।
ਠੀਕ ਹੈ।
ਉਹ ਕਹਿੰਦੇ ਵੀ ਤੂੰ ਗੋਲੀਆਂ ਵੇਚਦਾ ਆ ਤੇ ਸਾਡੇ ਕੋਲ ਰਿਪੋਰਟ ਆਈ ਆ।
ਇਹ ਠੀਕ ਹੈ ਜੀ। ਠੀਕ ਹੈ।
ਦੁਕਾਨ ਵਿੱਚੋਂ ਉਹਨਾਂ ਨੂੰ ਕੁਛ ਨਹੀਂ ਮਿਲਿਆ, ਫੜ ਕੇ ਲੈ ਜਾਂਦੇ ਆ। ਸਾਡੇ ਚੌਂਕੀ ਪੈਂਦੀ ਆ ਕਟਾਰੀਆਂ, ਤੇ ਸ਼ਾਇਦ ਸੁੱਚਾ ਰਾਮ ਜੀ ਹੁਣੀ ਆ ਕੋਈ ਉੱਥੇ ਹੌਲਦਾਰ ਮੁਨਸ਼ੀ ਸਾਹਿਬ, ਉਹ ਲੈ ਗਿਆ ਜੀ ਫੜ ਕੇ। ਤੇ ਨਾਲ ਸੰਦੀਪ ਕੁਮਾਰ ਹੁਣੀ ASI ਸੀ, ਉਹਨਾਂ ਦੀ ਮੌਜੂਦਗੀ ਦੇ ਵਿੱਚ ਜਾਂ ਉਹਨਾਂ ਦੀ ਨਾਲ ਪਰਮਿਸ਼ਨ ਦੇ ਨਾਲ ਜੀ। ਤੇ ਫਿਰ ਅਸੀਂ ਗਏ, ਸਾਡੇ ਬਾਪੂ ਗਿਆ ਮਗਰ ਜੀ। ਫਿਰ ਉਹਨਾਂ ਨੇ ਲਿਖਤ ਕਰਕੇ ਛੱਡ ਦਿੱਤਾ ਵੀ ਸਾਡੇ ਕੋਲ ਕੋਈ ਸਬੂਤ ਕੋਈ ਨਹੀਂ ਹੈਗਾ, ਸਿਰਫ ਅਸੀਂ ਵਾਰਨਿੰਗ ਦੇਣ ਲਈ ਇਹਨੂੰ ਸੱਦਿਆ ਸੀ। ਤੇ ਉਹ ਪਿੰਡ ਨੂੰ ਲੈ ਆਏ। 20 ਮਿੰਟਾਂ ਬਾਅਦ ਦੁਬਾਰਾ ਫਿਰ ਫੋਨ ਆ ਜਾਂਦਾ ਕਿ ਨਹੀਂ, ਇਹਨੂੰ ਵਾਪਸ ਭੇਜੋ, ਵਾਪਸ ਲੈ ਕੇ ਆਓ। ਉਦੋਂ ਵਾਪਸ ਫੇਰ ਲੈ ਗਿਆ ਜੀ ਉਹ 20 ਮਿੰਟਾਂ ਬਾਅਦ। ਫਿਰ ਇਹਨੂੰ ਉੱਥੇ ਘੰਟਾ ਕੁ ਫੇਰ ਬਿਠਾਲੀ ਰੱਖਿਆ। ਫਿਰ ਉਹਨਾਂ ਨੇ ਤੋਂ ਲੱਖ ਰੁਪਈਆ ਮੰਗ ਲਿਆ ਵੀ ਸਾਨੂੰ 1 ਲੱਖ ਰੁਪਈਆ ਦੇ, ਫਿਰ ਨਹੀਂ ਤਾਂ ਤੇਰੀ ਤੇ ਅਸੀਂ ਪਰਚੀ ਪਾ ਦੇਵਾਂਗੇ। ਘੰਟੇ ਬਾਅਦ ਦੁਬਾਰਾ ਫੇਰ ਸਾਡੇ ਪਿੰਡ ਦੇ ਆ ਜੀ ਛਾਬੜਾ ਸਾਹਿਬ, ਜਿਹੜੇ ਪਹਿਲਾਂ ਛੁਡਾ ਕੇ ਲੈ ਕੇ ਆਉਂਦੇ ਸੀ, ਪੰਚ ਸੀ ਉਹ ਜੀ, ਉਹਨਾਂ ਨੂੰ ਫੇਰ ਫੋਨ ਕੀਤਾ ਵੀ ਇਹਨੂੰ ਆ ਕੇ ਲੈ ਜਾਓ। ਤੇ ਇਹਦਾ ਫੋਨ ਉਹਨਾਂ ਨੇ ਰੱਖ ਲਿਆ ਉੱਥੇ, ਨਾਲ ਕਹਿ ਦਿੱਤਾ ਵੀ ਤੂੰ ਆ ਕੇ ਕੱਲ੍ਹ ਨੂੰ ਨਾਲੇ ਸਾਹਿਬ ਨੂੰ ਮਿਲ ਜਾਈਂ, ਨਾਲੇ ਆ ਕੇ ਸਾਡੇ ਕੋਲੋਂ ਆਪਣਾ ਫੋਨ ਲੈ ਜਾਈਂ ਤੇ ਨਾਲੇ ਸਾਨੂੰ ਲੱਖ ਰੁਪਈਆ ਦੇ ਜਾਈਂ।
ਠੀਕ ਹੈ।
ਇਹ ਵਾਪਸ ਸਾਡੇ ਕੋਲ, ਸਾਨੂੰ ਵੀ ਇਹਨੇ ਫੋਨ ਕੀਤਾ। ਇਹ ਗੱਲ ਹੈਗੀ ਸੋਮਵਾਰ ਦੀ। ਸੋਮਵਾਰ ਨੂੰ ਫਿਰ ਲਾਸਟ ਟਾਈਮ ਇਹਦੀ ਗੱਲ ਹੋਈ ਆਪਣੀ ਘਰ ਵਾਲੀ ਨਾਲ 11 ਕੁ ਵਜੇ ਰਾਤ ਨੂੰ। ਉਹਦੇ ਕੋਲੋਂ ਇਹਨੇ ਕਿਹਾ ਕਿ ਵੀ ਮੈਨੂੰ ਪੁਲਿਸ ਵਾਲੇ ਤੰਗ ਕਰਦੇ ਆ, ਮੇਰੇ ਕਰਕੇ ਮੇਰਾ ਬਾਪ ਬਹੁਤ ਸ਼ਰਮਿੰਦਗੀ ਮਹਿਸੂਸ ਕਰਦਾ ਆ, ਮੈਂ ਇੱਦਾਂ ਰਹਿ ਨਹੀਂ ਸਕਦਾ। ਉਸ ਤੋਂ ਬਾਅਦ ਇਹਨੇ ਜੀ ਆਪਣਾ ਫੋਨ ਬੰਦ ਕਰ ਦਿੱਤਾ।
ਅੱਛਾ ਜੀ।
ਫਿਰ ਮੈਂ ਅੱਜ ਸਵੇਰੇ ਪਹੁੰਚਿਆ ਜੀ ਇੰਗਲੈਂਡ, ਮੈਂ ਇੰਗਲੈਂਡ ਦਾ ਰਹਿੰਦਾ ਆ। ਅੱਜ ਪਹੁੰਚਿਆ ਤੇ ਜਦੋਂ ਅੱਜ ਆਇਆ ਤੇ ਅੰਦਰੋਂ ਜਿੰਦਾ ਲੱਗਾ ਹੋਇਆ ਸੀ। ਫਿਰ ਅਸੀਂ ਇਹਦਾ ਉੱਪਰਲੇ ਪਾਸੇ ਦੀ ਨਿਕਲ ਕੇ ਆਏ ਨਾਲ ਗੁਆਂਢੀਆਂ ਦੇ ਜਾ ਕੇ, ਅੰਦਰੋਂ ਆ ਕੇ ਅਸੀਂ ਜਿੰਦਾ ਭੰਨਿਆ ਤਾਂ ਜੀ ਇਹਦੀ ਡੈਥ ਹੋ ਚੁੱਕੀ।
ਕੀ ਲੱਗਦਾ, ਡੈਥ ਹੋਣ ਦਾ ਕਾਰਨ ਕੀ ਲੱਗਦਾ?
ਡੈਥ ਦਾ ਜੀ ਕਾਰਨ ਮੈਨੂੰ ਲੱਗਦਾ ਜੀ ਇਹਨੇ ਸੁਸਾਈਡ ਕੀਤੀ ਆ।
ਹੂੰ।
ਆਹ ਦਵਾ ਪਈ ਆ ਜੀ, ਆਹ ਸ਼ਰਾਬ ਪਈ ਆ, ਲੱਗਦਾ ਇਹਨਾਂ।
ਸੁਸਾਈਡ ਕਰਨ ਦਾ ਕਾਰਨ?
ਕਾਰਨ ਜੀ ਪੁਲਿਸ ਦੀ ਹਰੈਸਮੈਂਟ ਜੀ।
ਕਿਹੜੀ ਪੁਲਿਸ?
ਤੇ ਕਟਾਰੀਆਂ ਦੇ ਜੀ ਸੁੱਚਾ ਰਾਮ ਤੇ ਸੰਦੀਪ ਕੁਮਾਰ।
ਅੱਛਾ ਵੱਡੇ ਭਾਈ ਜੀ, ਜਿਹੜਾ ਇਹ ਏਰੀਆ ਇਹ ਥਾਣਾ
ਇਹ ਥਾਣਾ ਬਹਿਰਾਮ ਆ ਜੀ, ਚੌਂਕੀ ਸਾਨੂੰ ਕਟਾਰੀਆਂ ਲੱਗਦੀ।
ਅੱਛਾ ਜੀ।
ਹਾਂਜੀ, ਮੇਰਾ ਕਲੀਅਰਲੀ ਸ਼ੱਕ ਆ ਜੀ, ਕਿਉਂਕਿ ਫੋਨ ਵੀ ਉਹਨਾਂ ਕੋਲ ਆ। ਦਿਹਾੜੀ ਦੇ ਵਿੱਚ 2 ਵਾਰ ਜਾਂ 3 ਵਾਰ ਸੱਦਣ ਦਾ ਮਤਲਬ ਨਹੀਂ ਬਣਦਾ ਕੋਈ ਵੀ ਜੀ।
ਅੱਛਾ ਬਾਈ ਜੀ, ਇੱਕ ਇਹ ਮਤਲਬ ਕਰਦੇ ਕੀ ਸੀ ਇਹ?
ਇਹ ਪਹਿਲਾਂ ਇਹਦੇ ਕੋਲ ਸੀਗਾ ਸੀ ਮੈਡੀਕਲ ਸਟੋਰ ਜੀ, ਉਹ ਬੰਦ ਕੀਤੇ ਨੂੰ ਇਹਨੂੰ 4 ਸਾਲ 3 ਸਾਲ ਹੋ ਗਏ ਹੋਣੇ ਜੀ। ਹੁਣ ਬੂਟਾਂ ਚੱਪਲਾਂ ਦੀ ਦੁਕਾਨ ਪਾਈ ਹੋਈ ਜੀ।
ਅੱਛਾ, ਤੇ ਪੁਲਿਸ ਕੀ ਕਹਿੰਦੀ ਸੀ ਵੀ?
ਪੁਲਿਸ ਕਹਿੰਦੀ ਜੀ ਤੂੰ ਗੋ\ਲੀਆਂ ਵੇਚਦਾ।
ਅੱਛਾ, ਮਤਲਬ ਇਦਾਂ ਦਾ ਕੋਈ ਕੰਮ ਨਹੀਂ ਲੱਗਦਾ।
ਮਿਲਿਆ ਕੁਛ ਨਹੀਂ ਜੀ।
ਅੱਛਾ, ਲੈ ਕੇ ਗਏ, ਛੱਡ ਕੇ ਗਏ, ਲੈ ਕੇ ਗਏ, ਛੱਡ ਕੇ ਗਏ।
ਲੈ ਕੇ ਗਏ ਆ, ਫੇਰ ਛੱਡ ਦਿੱਤਾ।
ਤੇ ਕੀ ਤੁਹਾਨੂੰ ਕੀ ਲੱਗਦਾ ਕਿਹਨਾਂ ਨੇ ਪੈਸੇ ਦੀ ਮੰਗ ਕੀਤੀ?
ਇਹ ਸੁੱਚਾ ਰਾਮ ਜੀ ਨੇ।
ਸੁੱਚਾ ਰਾਮ ਜੀ।
ਸੁੱਚਾ ਰਾਮ ਜੀ ਨੇ ਮੰਗ ਕੀਤੀ ਆ ਤੇ ਜਿੱਥੇ ਤੱਕ ਮੈਨੂੰ ਲੱਗਦਾ ਜੀ ਨਾਲ ਇਹਦੇ ਸੰਦੀਪ ਕੁਮਾਰ ਵੀ ਇਨਵੋਲਵ ਆ, ਕਿਉਂਕਿ ਉਹ ਮੈਨੂੰ ਥੋੜ੍ਹੀ ਜਿਹੀ ਡਰਾਉਣ ਦੀ ਕੋਸ਼ਿਸ਼ ਵੀ ਕਰਦੇ ਸੀ।
ਓਕੇ ਜੀ।
ਜਦੋਂ ਮੈਂ ਕੋਈ ਵੀ ਗੱਲ ਉਹਨਾਂ ਨੂੰ ਕਟਾਰੀਆਂ ਥਾਣੇ ਦੀ ਕਰਦਾ ਆ, ਉਹ ਵਾਰ-ਵਾਰ ਆਪਣੇ ਤੇ ਗੱਲ ਲੈ ਕੇ ਜਾ ਰਹੇ ਆ ਵੀ ਮੈਂ ਤੈਨੂੰ ਕਦੋਂ ਕਿਹਾ, ਮੈਂ ਤੈਨੂੰ ਕਦੋਂ ਕਿਹਾ।
ਅੱਛਾ ਜੀ।
ਤੇ ਮੇਰੇ ਬ੍ਰਦਰ ਆ, ਇੱਕ ਮੇਰਾ ਹੋਰ ਬ੍ਰਦਰ ਆ, ਇਹ ਤੋਂ ਛੋਟਾ ਆ ਜੀ, ਮੇਰੇ ਤੋਂ ਵੱਡਾ ਉਹ, ਉਹਦੇ ਨਾਲ ਵੀ ਗੱਲ ਹੋਈ ਆ ਸੰਦੀਪ ਕੁਮਾਰ ਦੀ।
ਤੁਹਾਨੂੰ ਕੀ ਲੱਗਦਾ ਮਤਲਬ ਪੁਲਿਸ ਦੇ ਪ੍ਰੈਸ਼ਰ 'ਚ ਆ ਗਏ?
ਹਾਂਜੀ, ਪੁਲਿਸ ਦੇ ਪ੍ਰੈਸ਼ਰ ਵਿੱਚ ਆਇਆ ਜੀ ਇਹ।
ਕਿਉਂਕਿ ਕਦੇ ਦਾਰੂ ਤਾਂ ਪੀਤੀ ਨਹੀਂ ਭਾਜੀ।
ਅੱਛਾ ਜੀ।
ਵੀ ਪਹਿਲਾਂ ਕਦੇ ਕੋਈ ਨਸ਼ਾ ਨਹੀਂ ਕਰਦਾ ਸੀ।
ਤੇ ਕੀ ਕੀ ਮੰਗ ਕਰਦੇ ਆ ਪੁਲਿਸ ਪ੍ਰਸ਼ਾਸਨ ਵੱਡੇ ਅਧਿਕਾਰੀਆਂ ਕੋਲੋਂ?
ਮੈਂ ਜੀ ਮੰਗ ਮੈਂ ਕਰਦਾ ਜੀ ਜਿਹੜੇ ਜਿਹੜੇ ਇਨਵੋਲਵ ਆ ਉਹਨਾਂ ਤੇ ਪਰਚਾ ਕੱਟਿਆ ਜਾਵੇ, ਉਹਨਾਂ ਨੂੰ ਸਸਪੈਂਡ ਕੀਤਾ ਜਾਵੇ, ਮੈਨੂੰ ਇਨਸਾਫ ਮਿਲੇ, ਮੇਰੇ ਭਰਾ ਦਾ ਮੈਨੂੰ ਫੋਨ ਦਿੱਤਾ ਜਾਵੇ।
ਤੇ ਕਿਹੜੀ ਜਗ੍ਹਾ ਰਹਿਣ ਵਾਲੇ ਇਹ ਬ੍ਰਦਰ?
ਇਹ ਭਰੋਲੀ ਪਿੰਡ ਆ ਜੀ ਸਾਡਾ।
ਭਰੋਲੀ ਪਿੰਡ।
ਹਾਂਜੀ, ਮੈਂ ਹੈਗਾ ਪਿੰਡ ਮੇਰਾ ਵੀ ਭਰੋਲੀ ਆ ਜੀ, ਮੈਂ ਉੱਦਾਂ ਰਹਿੰਦਾ ਇੰਗਲੈਂਡ ਚੋਂ ਜੀ।
ਭਰੋਲੀ ਪਿੰਡ। ਤੁਸੀਂ? ਅੱਛਾ, ਇਹ ਜਿਹੜਾ ਇਹ
ਇਹ ਇੱਥੇ ਸਿਰਫ ਦੁਕਾਨ ਵਾ ਜੀ ਸਾਡੀ।
ਘੁੰਮਣਾ ਪਿੰਡ ਆ।
ਇਹ ਦੁਕਾਨ ਸੀ ਘੁਮਾ
ਇਹ ਹਾਂਜੀ ਘੁੰਮਣਾ ਦੁਕਾਨ ਵਾ ਜੀ।
ਉਹਦੇ ਵਿੱਚ ਜੋ ਵੀ ਹੈ, ਆਪਣੇ ਇੱਥੇ ਮੌਕੇ ਤੇ ਮੈਂ ਪਹੁੰਚਿਆ, ਡੈਡ ਬਾਡੀ ਨੂੰ ਦੇਖਿਆ, ਕੋਈ ਸੁਸਾਈਡ ਨੋਟ ਨਹੀਂ ਮਿਲਿਆ ਹੈਗਾ। ਪਰ ਫਿਰ ਵੀ ਜਿਹੜਾ ਉਹਨਾਂ ਨੇ ਬ੍ਰਦਰ ਦੇ ਕਹਿਣ ਤੇ ਉੱਤੇ ਵੀ ਇਹ ਗੱਲ ਹੋਈ ਸੀ ਵੀ ਇਸ ਨੂੰ ਪੁਲਿਸ ਪਾਰਟੀ ਨੇ ਬੁਲਾ ਸੀ ਤੇ ਉੱਥੋਂ ਚੌਂਕੀਓਂ ਬੁਲਾ ਕੇ ਇਹਨੂੰ ਭੇਜਤਾ ਸੀ ਐਤਵਾਰ ਵਾਲੇ ਦਿਨ। ਉਹ ਤੋਂ ਬਾਅਦ ਜਿਹੜੀ ਕੋਈ ਗੱਲਬਾਤ ਹੋਈ ਆ, ਉਹ ਜਿਹੜੇ ਮੋਤਬਰ ਬੰਦੇ ਜਿਹੜੇ ਨੇ ਛਾਬੜਾ ਜੀ ਨਾਲ ਲੈ ਕੇ ਸੀ, ਉਹਨਾਂ ਨੇ ਦੱਸਿਆ ਵੀ ਸਾਡੀ ਕੋਈ ਪੈਸਿਆਂ ਸੰਬੰਧੀ ਕੋਈ ਇਹੋ ਜਿਹੀ ਗੱਲ ਨਹੀਂ ਹੋਈ, ਲੇਕਿਨ ਸਾਨੂੰ ਇਹਨਾਂ ਨੇ ਜ਼ਿੰਮੇਵਾਰੀ ਤੇ ਦੇ ਦਿੱਤਾ ਸੀ। ਉਹ ਤੋਂ ਬਾਅਦ ਜਿਹੜਾ ਏਐਸਆਈ ਸਾਹਿਬ ਆ, ਉਹ ਤੋਂ ਵੀ ਕਲੀਅਰ ਕਰ ਲੈਣੇ ਵੀ ਇਹਨਾਂ ਨੇ ਕਿਸੇ ਨੂੰ ਦੱਸਿਆ ਨਹੀਂ ਹੈਗਾ ਜਾਂ ਜੋ ਬਣਦੀ ਕਾਰਵਾਈ ਸੀ ਉਹ ਇਹਨਾਂ ਨੇ ਕੀਤੀ ਨਹੀਂ ਹੈਗੀ। ਜੋ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਬਣਦੀ ਆ, ਉਹ ਕੀਤੀ ਜਾਵੇਗੀ।
ਜਿੱਥੇ ਇੱਕ ਮੋਬਾਈਲ ਦੀ ਗੱਲ ਕਰਦੇ ਪਏ, ਮੋਬਾਈਲ ਪੁਲਿਸ ਮੁਲਾਜ਼ਮ ਦੇ ਕੋਲ ਸੀ।
ਹਾਂਜੀ, ਜੇ ਉਹ ਮੰਨ ਗਿਆ ਵੀ ਮੋਬਾਈਲ ਜਿਹੜਾ ਸੀ ਉੱਥੇ ਚੌਂਕੀ ਸੀ, ਇੱਕ ਮੋਬਾਈਲ ਦੇਤਾ ਸੀ, ਇੱਕ ਰਹਿ ਗਿਆ ਸੀ।
ਇਹ ਕਿਸ ਕੇਸ 'ਚ ਲੈ ਕੇ ਗਏ ਸੀ ਆਪਾਂ ਜਿਹੜੇ ਵਿਅਕਤੀ ਨੂੰ?
ਇਹ ਕਹਿੰਦਾ ਵੀ ਇੱਥੋਂ ਇਹ ਜਿਹੜਾ ਬੰਦਾ ਸੀ, ਇਹ ਨਸ਼ੇ ਦੀਆਂ ਕੈਪਸੂਲ ਗੋਲੀਆਂ ਵੇਚਦਾ ਸੀ ਤੇ ਉਸ ਚੱਕਰ 'ਚ ਇਹਨੂੰ ਲੈ ਕੇ ਗਏ ਸੀ।
ਤੇ ਕੀ ਐਸਆਈ ਕੌਣ ਹੈ ਜਿਹਨਾਂ ਤੇ ਆਰੋਪ ਲੱਗਦੇ ਪਏ ਪੈਸਿਆਂ ਦੇ ਤੇ ਮੋਬਾਈਲ ਦੇ?
ਇਹ ਐਸਆਈ ਆਪਣੇ ਸੁੱਚਾ ਰਾਮ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ ਹੁਣ?
ਉਹ ਜੋ ਇਹਨਾਂ ਨੇ ਬਿਆਨ ਤੇ ਅਸੀਂ ਮੌਕੇ ਤੇ ਪਹੁੰਚੇ, ਜੋ ਇਹਨਾਂ ਨੇ ਘਰ ਦੇ ਬਿਆਨ ਦੇਣਗੇ, ਉਹ ਤੋਂ ਬਾਅਦ ਅੱਗੇ ਇਨਵੈਸਟੀਗੇਸ਼ਨ 'ਚ ਕੀ ਆਉਂਦਾ, ਜੋ ਬਿਆਨ ਦੇਣਗੇ ਉਸ ਨਾਲ ਕਾਰਵਾਈ ਕਰਾਂਗੇ।
ਇੱਕ ਪੈਸਿਆਂ ਦਾ ਆਰੋਪ ਲੱਗਦਾ ਪਿਆ ਜੀ।
ਜੇ ਪੈਸਿਆਂ ਦੀ ਗੱਲ ਕਲੀਅਰ ਹੁੰਦੀ ਹੈ, ਸਾਹਮਣੇ ਕੋਈ ਆਉਂਦੀ ਹੈ, ਤਾਂ ਉਹ ਵੈਸੀ ਕਾਰਵਾਈ ਉਹਨਾਂ ਨੇ ਆਉਣ ਦੇ ਜਾਵੇ।
ਉਹਨਾਂ ਨੇ ਕਿਹਾ ਵੀ ਹੈ ਕਿ ਸਾਡੇ ਕੋਈ ਬਾਹਰਲੇ ਅਕਾਊਂਟ ਮੰਗੇ ਗਏ ਆ, ਅਕਾਊਂਟ ਭੇਜੇ ਆ।
ਉਹੀ ਜੇ ਦੇਣਗੇ ਤਾਂ ਉਦੋਂ ਬਾਅਦ ਅਸੀਂ ਕਲੀਅਰ ਕਰਾਂਗੇ ਕਿ ਕਿਸ ਬੰਦੇ ਥਰੂ ਅਕਾਊਂਟ ਮੰਗੇ ਗਏ ਤੇ ਕਿਹਨੇ ਮੰਗੇ ਆ। ਜੇ ਉਹਦਾ ਵੀ ਵਿੱਚ ਕੋਈ ਪਾਰਟ ਆਏਗਾ ਤਾਂ ਉਹ ਵੀ ਕਲੀਅਰ ਕਰਾਂਗੇ ਆਪਾਂ Investigation 'ਚ।
Thank you sir.